ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਬਲੌਗ ਤੇ। ਤੇ ਇੱਧਰ ਰਸ਼ਮੀਨ ਲੱਗ ਗਿਆ ਸੀ ਵਰਕ ਕਰਨ। ਸ਼ਾਮ ਦਾ ਟਾਈਮ ਸੀਗਾ 5 ਦਾ। ਤੇ ਰਸ਼ਮੀਨ ਨੂੰ ਮੈਂ ਆਖਿਆ ਚਲੋ ਜਲਦੀ ਜਲਦੀ ਟਾਈਮ ਨਾਲ ਹੀ ਵਰਕ ਕਰ ਲਓ, ਤੇ ਫਿਰ ਰਾਤ ਨੂੰ ਰਸ਼ਮੀਨ 8 ਵਜੇ ਵਰਕ ਕਰਨ ਲੱਗਦਾ ਹੁੰਦਾ। ਇੱਧਰ ਮੈਂ ਟਿੰਡੋ ਕੱਟ ਲਈ ਸੀ ਤੇ ਟਿੰਡੋ ਦੀ ਸਬਜ਼ੀ ਬਣਾਉਣੀ ਆ, ਤੇ ਨਾਲ ਨਾਲ ਮੈਂ ਮਸਾਲਾ ਵੀ ਪੀਸ ਲਿਆ ਸੀਗਾ। ਤੇ ਮੈਂ ਆਖਿਆ ਚਲੋ ਤੜਕਾ ਲਾ ਦਿੰਨੇ ਹੈਗੇ ਟਾਈਮ ਨਾਲ ਹੀ। ਟਾਈਮ 5 ਦਾ ਸੀਗਾ ਤੇ ਤੜਕਾ ਲਗਾ ਕੇ ਤੇ ਆਟਾ ਉਟਾ ਗੁੰਨ ਕੇ ਰੱਖ ਦਿਆਂਗੇ, ਤੇ ਨਹੀਂ ਤਾਂ ਰਾਤ ਨੂੰ ਕਵੇਲਾ ਬਹੁਤ ਜ਼ਿਆਦਾ ਹੋ ਜਾਂਦਾ। ਫੁਲਕੇ ਤਾਂ ਬਾਅਦ ਵਿੱਚ ਵੀ ਬਣਾ ਲਈਦੇ ਆ। ਇੱਧਰ ਰਸ਼ਮੀਨ ਕੁਛ ਪੁੱਛਣ ਆਇਆ ਸੀਗਾ, ਇਹਨੂੰ ਕੋਈ ਨਹੀਂ ਆਉਂਦਾ ਸੀਗਾ ਹਿੰਦੀ ਦਾ, ਥੋੜ੍ਹਾ ਜਿਹਾ ਘੱਟ ਆਉਂਦੀ ਹੈ ਹਿੰਦੀ। ਤੇ ਟਿਊਸ਼ਨ ਰਸ਼ਮੀਨ ਨੂੰ ਹਜੇ ਲਾਇਆ ਨੀਗਾ, ਟਿਊਸ਼ਨ ਛੁੱਟੀਆਂ ਤੋਂ ਬਾਅਦ ਲਾਵਾਂਗੇ, ਕਿਉਂ ਹੁਣ ਫਿਰ ਛੁੱਟੀਆਂ ਹੋ ਜਾਣਗੀਆਂ, ਫਿਰ ਛੁੱਟੀਆਂ ਦੇ ਵਿੱਚ ਗਰਮੀ ਜ਼ਿਆਦਾ ਹੁੰਦੀ ਹੈਗੀ। ਤੇ ਵੈਸੇ ਘਰ ਪੜ੍ਹ ਲੈਂਦਾ ਹੁੰਦਾ ਰਸ਼ਮੀਨ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਸ਼ਾਮ ਦੇ ਟਾਈਮ ਵੀ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਰਸ਼ਮੀਨ ਵਰਕ ਕਰਕੇ ਤੇ ਬੈਗ ਪੈਕ ਕਰ ਰਿਹਾ ਸੀਗਾ ਆਪਦਾ। ਤੇ ਮੈਂ ਆਖਿਆ, ਚਲੋ ਨਾਲ ਨਾਲ ਮੈਂ ਬਲੌਗ ਸ਼ੁਰੂ ਕਰ ਲੈਂਦੀ ਹੈਗੀ। ਤੇ ਇੱਧਰ ਮੈਂ ਤੜਕਾ ਲਗਾਉਣ ਦੀ ਤਿਆਰੀ ਕਰ ਰਹੀ ਸੀ। ਤੇਲ ਪਾ ਲਿਆ ਸੀਗਾ ਮੈਂ ਕੁੱਕਰ 'ਚ, ਤੇ ਜੀਰਾ ਤੇ ਹਿੰਗ ਪਾਤੀ ਸੀਗੀ ਥੋੜ੍ਹੀ ਜਿਹੀ। ਸਬਜ਼ੀ ਮੈਂ ਤਰੀ ਵਾਲੀ ਬਣਾਉਣੀ ਹੈ ਥੋੜ੍ਹੀ ਜਿਹੀ, ਟਿੰਡੋ ਦੀ ਸਬਜ਼ੀ ਤਰੀ ਵਾਲੀ ਬਣਾਵਾਂਗੇ। ਸੁੱਕੀ ਸਬਜ਼ੀ ਵੀ ਬਣ ਜਾਂਦੀ ਹੈ, ਪਰ ਸ਼ਾਮ ਦਾ ਟਾਈਮ ਹੈ, ਸ਼ਾਮ ਨੂੰ ਤਰੀ ਵਾਲੀ ਸਬਜ਼ੀ ਵਧੀਆ ਲੱਗਦੀ ਹੈ, ਸਵੇਰ ਵੇਲੇ ਸੁੱਕੀ ਸਬਜ਼ੀ ਵਧੀਆ ਲੱਗਦੀ ਹੈ। ਤੇ ਨਾਲੇ ਤਰੀ ਵਾਲੀ ਸਬਜ਼ੀ ਜਿਹੜੀ ਵਧੀਆ ਬਣਦੀ ਹੈਗੀ। ਤੇ ਇੱਧਰ ਮੈਂ ਤੜਕਾ ਲਗਾਤਾ ਸੀਗਾ। ਇਹ ਜੱਗ ਦੇ ਵਿੱਚ ਧੋ ਕੇ ਵਿੱਚ ਹੀ ਪਾ ਦਿਆਂਗੇ। ਟਿੰਡੋ ਧੋਤੀ ਸੀਗੀ, ਵੈਸੇ ਵਿੱਚ ਵਿੱਚ ਪੱਕੀ ਜਿਹੀ ਸੀਗੀ ਟਿੰਡੋ ਤੇ ਸਵਾਦ ਬਣੀ ਸੀ। ਇੱਧਰ ਬਾਹਰ ਆ ਗਈ ਸੀਗੀ ਆਂਟੀ ਤੇ ਮੰਮੀ ਦੋਨੋਂ ਗੱਲਾਂ ਮਾਰ ਰਹੀਆਂ ਸੀਗੀਆਂ। ਤੇ ਉੱਧਰ ਕੋਈ ਬਾਹਰ ਪੱਤੇ ਤੋੜੀ ਜਾਂਦਾ ਵੇਲਗਿਰੀ ਦੇ ਮੁੰਡਾ, ਤੇ ਉਹਨਾਂ ਨੇ ਵੇਲ ਪੱਤਰ ਚੜਾਉਣੇ ਹੁੰਦੇ ਹੈਗੇ ਸ਼ਿਵਜੀ ਮਹਾਰਾਜ ਦੇ ਮੰਦਰ ਤੇ, ਤੇ ਪੱਤੇ ਚੜ੍ਹਦੇ ਹੈਗੇ ਤੇ ਉਹ ਤੋੜ ਰਿਹਾ ਸੀ। ਇੱਧਰ ਤੜਕਾ ਵੀ ਬਣ ਗਿਆ ਸੀਗਾ ਤੇ ਤੜਕਾ ਤਿਆਰ ਕਰਤਾ ਸੀ। ਇੱਧਰ ਮੈਂ ਨਾਲ ਨਾਲ ਮੈਂ ਕਿਹਾ ਚਲੋ ਜਿਹੜੀ ਰਸੋਈ ਦਾ ਸਮਾਨ ਹੈ ਜਿਹੜਾ ਉਹ ਇੱਧਰ ਉੱਧਰ ਹੋ ਜਾਂਦਾ, ਉਹ ਸੈੱਟ ਕਰਤਾ ਸੀਗਾ। ਤੇ ਇੱਧਰ ਤੜਕਾ ਬਣ ਗਿਆ ਸੀਗਾ, ਬਸ ਤੜਕਾ ਲਾ ਕੇ ਉਸ ਤੋਂ ਬਾਅਦ ਮੈਂ ਗੁੰਨ ਦੂੰਗੀ ਆਟਾ। ਆਟਾ ਗੁੰਨ ਕੇ ਤੇ ਫਰਿੱਜ 'ਚ ਰੱਖ ਦਿਆਂਗੇ ਤੇ ਫੁਲਕੇ ਠਹਿਰ ਕੇ ਬਣਾਵਾਂਗੇ, 7, 7:30, 8 ਵਜੇ ਬਣਾਵਾਂਗੇ। ਇੱਧਰ ਮੇਰੀ ਲੱਗ ਗਈ ਸੀ ਪੀਣ ਇੱਕ, ਪੱਤੇ ਤੋੜ ਰਿਹਾ ਸੀ, ਮੈਂ ਉੱਧਰ ਧਿਆਨ ਹੋ ਗਿਆ ਸੀਗਾ ਮੇਰਾ।
ਤੜਕਾ ਬਣ ਕੇ ਤਿਆਰ ਹੋ ਗਿਆ ਸੀ। ਹੁਣ ਟਿੰਡੋ ਪਾ ਦਿਆਂਗੇ ਤੇ ਵਿੱਚ ਥੋੜ੍ਹਾ ਜਿਹਾ ਪਾ ਦਿਆਂਗੇ ਪਾਣੀ। ਤੇ ਲਓ ਜੀ, ਸਬਜ਼ੀ ਨੂੰ ਤੜਕਾ ਲੱਗ ਗਿਆ ਸੀਗਾ ਇੱਥੇ। ਤੇ ਹੁਣ ਹੋ ਗਿਆ ਸੀਗਾ ਸੁਬਾਹ ਦਾ ਟਾਈਮ। ਤੇ ਇੱਧਰ ਧੋਤੀ ਸੀਗੀ ਕਣਕ, ਕੱਲ੍ਹ ਸ਼ਾਮ ਧੋਤੀ ਸੀ ਕਣਕ ਤੇ ਬਾਹਰ ਕੀੜੇ ਲੱਗ ਗਏ ਸੀਗੇ, ਤਾਂ ਕਰਕੇ ਅੰਦਰ ਚੱਕ ਲਿਆਂਦੀ ਸੀਗੀ। ਇੱਧਰ ਮੈਕੂ ਪੀ ਰਹੀ ਸੀਗੀ ਦੁੱਧ। ਮੈਕੂ ਵੀ ਦੋ ਦੋ ਗੇੜੇ ਲਾ ਜਾਂਦੀ ਹੈਗੀ। ਕੌਲੀ ਦੇ ਵਿੱਚ ਦੁੱਧ ਪਾ ਕੇ ਰੱਖ ਦਿੰਦੀ ਹਾਂ, ਕਦੇ ਜਾਂਦੀ ਰਹਿੰਦੀ ਹੈ, ਕਦੇ ਆ ਜਾਂਦੀ ਹੈਗੀ। ਇੱਧਰ ਚਿੜੀਆਂ ਸੀਗੀਆਂ ਬੈਠੀਆਂ, ਚਿੜੀਆਂ ਨੂੰ ਵੀ ਕਣਕ ਪੀਸ ਕੇ ਮਿਕਸੀ ਦੇ ਵਿੱਚ ਰੱਖੀ ਹੈ ਇਹਨਾਂ ਨੇ ਤੇ ਉਹ ਕਣਕ ਪਾ ਦਿੰਦੇ ਹੈਗੇ। ਸਾਬਤ ਕਣਕ ਹੈ ਜਿਹੜੀ ਉਹ ਨਹੀਂ ਖਾਧੀ ਜਾਂਦੀ ਕਈ ਵਾਰੀ, ਬੱਚੇ ਹੈ ਨਾ ਛੋਟੇ ਛੋਟੇ, ਉਹਨਾਂ ਵਾਸਤੇ ਪੀਸੀ ਹੋਈ ਕਣਕ ਹੈ ਜਿਹੜੀ ਉਹ ਬਹੁਤ ਵਧੀਆ ਰਹਿੰਦੀ ਆ, ਉਹ ਖਾ ਲੈਂਦੇ ਹੈਗੇ, ਆਸਾਨੀ ਨਾਲ ਖਾ ਲੈਂਦੇ ਆ ਉਹ ਬੱਚੇ ਆ ਜਿਹੜੇ ਛੋਟੇ ਛੋਟੇ। ਸਵੇਰ ਦਾ ਟਾਈਮ ਸੀ, ਸਵੇਰੇ ਸਵੇਰੇ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ ਤੇ ਹੁਣ ਤਾਂ ਵੈਸੇ ਦਿਨੋਂ ਦਿਨ ਗਰਮੀ ਨੇ ਜ਼ਿਆਦਾ ਵਧਣਾ। ਵਿਸਾਖ ਦਾ ਮਹੀਨਾ, ਫਿਰ ਜੇਠ ਦੇ ਮਹੀਨੇ ਇਦੋਂ ਜ਼ਿਆਦਾ ਗਰਮੀ ਆਉਣੀ ਹੈਗੀ। ਮੈਕੂ ਚਲੀ ਗਈ, ਥੋੜ੍ਹਾ ਦੁੱਧ ਪੀ ਗਈ ਕੇਰਾਂ। ਝਾੜੂ ਪੋਚਾ ਸਾਰਾ ਹਜੇ ਆਪਣਾ ਪਿਆ ਹੈਗਾ। ਰਸ਼ਮੀਨ ਨੂੰ ਸਕੂਲ ਭੇਜ ਕੇ ਉਸ ਤੋਂ ਬਾਅਦ ਕੰਮ ਕਰਨਾ ਹੁੰਦਾ ਝਾੜੂ ਪੋਚੇ ਵਾਲਾ। ਤੇ ਹੁਣ ਮੈਂ ਚਾਹ ਬਣਾਉਣੀ ਆ, ਹਜੇ ਚਾਹ ਬਣਾਉਂਗੀ। ਚਾਹ ਹਜੇ ਅਸੀਂ ਪੀਤੀ ਨਹੀਂ ਸੀਗੀ, ਮੰਮੀ ਹੋਰਿਆਂ ਨੇ ਪੀਤੀ ਸੀਗੀ, ਅਸੀਂ ਪੀਂਦੇ ਨਹੀਂਗੇ। ਅਸੀਂ 7:30 8 ਵਜੇ ਚਾਹ ਪੀਂਦੇ ਹਾਂ, ਉਹ ਵੀ ਥੋੜ੍ਹੀ ਥੋੜ੍ਹੀ ਕਦੇ ਪੀ ਲੈਂਦੇ ਹੈਗੇ। ਇੱਧਰ ਮੈਕੂ ਬੈਠੀ ਸੀ ਤੇ ਚਿੜੀਆਂ ਵੀ ਬੈਠੀਆਂ ਸੀਗੀਆਂ। ਮੈਕੂ ਡਰਦੀ ਹੈਗੀ ਜਿੰਮੀ ਤੋਂ ਤੇ ਚਿੜੀਆਂ ਵੀ ਵਿਚਾਰੀਆਂ ਡਰਦੀਆਂ ਹੈਗੀਆਂ ਮੈਕੂ ਤੋਂ। ਮੈਕੂ ਵੇਖੋ ਬੈਠੀ। ਇੱਧਰ ਮੈਂ ਧਰ ਲਈ ਸੀਗੀ ਚਾਹ। ਚਾਹ ਥੋੜ੍ਹਾ ਜਿਹਾ ਹੁਣ ਜਲਦੀ ਧਰਨ ਲੱਗ ਗਈ ਹਾਂ, ਕਿਉਂ ਰਸ਼ਮੀਨ ਦਾ ਸਕੂਲ 8 ਵਜੇ ਲੱਗਣ ਲੱਗ ਗਿਆ। ਪਹਿਲਾਂ ਤਾਂ 8 ਵਜੇ ਪੀਂਦੇ ਸੀ, ਹੁਣ ਫਿਰ ਰਸ਼ਮੀਨ ਨੂੰ ਉਠਾਉਣਾ ਹੁੰਦਾ ਹੈਗਾ। ਇੱਧਰ ਮੈਂ ਆਟਾ ਵੀ ਗੁੰਨ ਲਿਆ ਸੀਗਾ ਤੇ ਭਾਂਡੇ ਧੋਣ ਵਾਲੇ ਪਏ ਸੀ ਹਜੇ। ਇੱਧਰ ਮੰਮੀ ਠੋਕਰ ਮਾਰੀ ਜਾਂਦੀ ਸੀਗੀ ਵਿਹੜੇ 'ਚ। ਇੱਧਰ ਮੈਂ ਬਣਾਤੇ ਸੀਗੇ ਪਰੌਂਠੇ ਰਸ਼ਮੀਨ ਨੂੰ। ਰਸ਼ਮੀਨ ਨੇ ਇੱਕ ਪਰੌਂਠਾ ਖਾ ਲਿਆ ਸੀਗਾ ਤੇ ਇੱਕ ਪੈਕ ਕਰਕੇ ਦੇਤਾ ਸੀਗਾ। ਰਸ਼ਮੀਨ ਤਿਆਰ ਹੋ ਗਿਆ ਸੀਗਾ ਸਕੂਲ ਜਾਣ ਵਾਸਤੇ। ਇੱਧਰ ਮੰਮੀ ਬੈਠੀ ਸੀ। ਬਸ ਹੁਣ ਰਸ਼ਮੀਨ ਦਾ ਸਕੂਲ ਹੈ ਜਿਹੜਾ ਵੀ ਬੱਚਿਆਂ ਦੇ ਸਾਰਿਆਂ ਦੇ ਸਕੂਲ ਤਾਂ 20-22 ਦਿਨ ਹੀ ਹੋਰ ਲੱਗਣੇ, ਉਸ ਤੋਂ ਬਾਅਦ ਤਾਂ ਜੂਨ ਦੀਆਂ ਛੁੱਟੀਆਂ ਹੋ ਜਾਣਗੀਆਂ ਤੇ ਮਹੀਨੇ ਸਵਾ ਮਹੀਨੇ ਦੀਆਂ ਛੁੱਟੀਆਂ ਹੋਣਗੀਆਂ। ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਫਿਰ ਉਦੋਂ ਸਕੂਲ ਬੰਦ ਹੋ ਜਾਂਦੇ ਹੈਗੇ।
ਇੱਧਰ ਇਹ ਵੀ ਰਸ਼ਮੀਨ ਨੂੰ ਛੱਡਣ ਦੀ ਤਿਆਰੀ ਕਰ ਰਹੇ ਸੀ, ਸਿਰ 'ਚ ਕੰਘਾ ਮਾਰ ਰਹੇ ਆ। ਇੱਥੇ ਰਸ਼ਮੀਨ ਤੇ ਮੈਂ ਕਰ ਰਹੇ ਸੀ ਮਸਤੀ ਦੋਨੋਂ ਮਾਂ ਬੇਟਾ। ਆਪਦੇ ਬੱਚੇ ਹਰੇਕ ਨੂੰ ਬਹੁਤ ਪਿਆਰੇ ਹੁੰਦੇ ਹੈਗੇ, ਮੈਨੂੰ ਵੀ ਰਸ਼ਮੀਨ ਬਹੁਤ ਪਿਆਰਾ। ਇੱਕ ਰਸ਼ਮੀਨ ਦੀ ਕਮੀ ਹੈ, ਵਾਲ ਨਹੀਂ ਕਟਵਾਉਂਦਾ, ਬਹੁਤ ਟਾਈਮ ਬਾਅਦ ਵਾਲ ਕਟਵਾਉਂਦਾ, ਛੇਤੀ ਕਿਤੇ ਵਾਲ ਨਹੀਂ ਕਟਵਾਉਂਦਾ, ਇੱਕ ਮਹੀਨਾ ਉੱਪਰ ਦੀ ਕੱਢ ਦਿੰਦਾ। ਵਾਲ ਘੱਟ ਹੀ ਵੱਧਦੇ ਆ ਰਸ਼ਮੀਨ ਦੇ ਵੈਸੇ ਤਾਂ, ਫਿਰ ਐਂ ਵਾਹੁਣੇ ਪੈਂਦੇ ਆ ਕੁੜੀਆਂ ਵਾਂਗੂ ਜਦੋਂ ਵਾਲ ਜ਼ਿਆਦਾ ਵੱਧ ਜਾਂਦੇ ਆ। ਇਹ ਜਾਣਗੇ ਹੁਣ ਰਸ਼ਮੀਨ ਨੂੰ ਛੱਡਣ ਸਕੂਲ। ਸੂਰਜ ਦੇਖੋ ਕਿੰਨੀ ਤਿੱਖੀ ਧੁੱਪ ਆ, ਬਹੁਤ ਜ਼ਿਆਦਾ ਚੜ੍ਹਦੀ ਧੁੱਪ ਆ ਜਾਂਦੀ ਹੈ ਇੱਧਰ ਛੋਟੇ ਗੇਟ। ਇਹਨਾਂ ਨੇ ਚੱਕ ਲਿਆ ਬੈਗ ਰਸ਼ਮੀਨ ਦਾ। ਅੱਜ ਰਸ਼ਮੀਨ ਕਹਿੰਦਾ ਤੁਸੀਂ ਚੱਕੋ ਡੈਡੀ ਬੈਗ। ਬੈਗ ਬੱਚਿਆਂ ਤੋਂ ਚੱਕੇ ਨਹੀਂ ਜਾਂਦੇ, ਭਾਰੇ ਬਹੁਤ ਜ਼ਿਆਦਾ ਹੈ। ਇੱਧਰ ਮੰਮੀ ਖੜ੍ਹੀ ਸੀ ਉੱਪਰ ਛੱਤ 'ਤੇ। ਇਹ ਜਾ ਰਹੇ ਸੀਗੇ ਸਕੂਲ ਛੱਡਣ ਰਸ਼ਮੀਨ ਨੂੰ। ਹੁਣ ਇੱਥੇ ਰੋਟੀ ਪਾਣੀ ਆਪਾਂ ਬਣਾ ਲਿਆ ਸੀਗਾ, ਟਾਈਮ ਹੋ ਗਿਆ ਸੀ ਦਿਨ ਦਾ 11 ਦਾ, ਤੇ ਰੋਟੀ ਖਾ ਲਈ ਅਸੀਂ। ਤੇ ਹੁਣ ਮੈਂ ਭਾਂਡੇ ਧੋਣੇ ਆ ਤੇ ਹਜੇ ਪੋਚਾ ਲਾਉਣਾ ਹੈਗਾ, ਝਾੜੂ ਕੱਢਤਾ ਸੀਗਾ। ਕੱਪੜੇ ਕੁੱਪੜੇ ਵੀ ਹਜੇ ਧੋਣ ਵਾਲੇ ਪਏ ਆ, ਕੱਪੜੇ ਤਾਂ ਵੈਸੇ ਸ਼ਾਮ ਨੂੰ ਧੋਵਾਂਗੇ। ਇੱਧਰ ਹਰੀਆਂ ਮਿਰਚਾਂ ਲੈ ਲਈਆਂ ਸੀਗੀਆਂ ਤੇ ਹਰੀਆਂ ਮਿਰਚਾਂ ਦਾ ਵੀ ਅਚਾਰ ਵੀ ਬਣਾਉਣਾ ਮੈਂ ਹਜੇ, ਅਚਾਰ ਬਣਾਉਂਗੀ ਸ਼ਾਮ ਨੂੰ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ ਵੀਡੀਓ 'ਤੇ, ਬਲੌਗ ਦੇ ਵਿੱਚ ਜ਼ਰੂਰ ਦਿਖਾਉਂਗੀ ਕੱਲ੍ਹ ਨੂੰ। ਇੱਧਰ ਮੈਂ ਮੰਗਾਇਆ ਸੀ ਕੁਛ ਔਨਲਾਈਨ ਤੇ ਪਾਰਸਲ ਮੇਰਾ ਮੇਰੇ ਤੱਕ ਪਹੁੰਚ ਗਿਆ ਤੇ ਪਰ ਮੈਂ ਵੀਡੀਓ ਦੇ ਵਿੱਚ ਨਹੀਂ ਦਿਖਾਇਆ। ਕਈ ਵਾਰੀ ਕੋਈ ਚੀਜ਼ ਹੁੰਦੀ ਹੈ ਸ਼ੇਅਰ ਕਰਨ ਵਾਲੀ, ਕੋਈ ਚੀਜ਼ ਨਹੀਂ ਹੁੰਦੀ ਗੀ। ਤੇ ਮੇਰੇ ਬਲੌਗ ਨੂੰ ਐਂਡ ਤੱਕ।
ਹਾਂਜੀ, ਇੱਕ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਸੋਨੂ ਕੌਰ ਭੈਣ ਆ ਜਿਹੜੀ, ਤੇ ਉਹ ਜਦੋਂ ਬਲੌਗ ਸਟਾਰਟ ਕਰਦੀ ਹੈਗੀ, ਤੇ ਕੱਲ੍ਹ ਵਾਲਾ ਬਲੌਗ ਮੈਂ ਉਹਦਾ ਦੇਖਿਆ, ਤੇ ਕਹਿੰਦੀ ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਚੈਨਲ ਵਿੱਚ। ਤੇ ਵੇਖ ਲਓ, ਉਹਨੂੰ ਚੈਨਲ ਦਾ ਜਾਂ ਬਲੌਗ ਦਾ ਵੀ ਨਹੀਂ ਪਤਾ ਗਾ, ਤਾਂ ਵੀ ਇੰਨੇ ਇੰਨੇ ਵਿਊ ਆਉਂਦੇ ਆ ਤੇ ਲੋਕ ਇੰਨਾ ਦੇਖਦੇ ਆ। ਤੇ ਸਾਡੇ ਵਰਗਿਆਂ ਦੇ ਚੈਨਲਾਂ ਦੇ ਉੱਤੇ ਵਿਊ ਆਉਂਦੇ ਆ ਕੋਈ 100-50, ਤੇ ਕੋਈ ਵੀ ਨਹੀਂ ਦੇਖਦਾ। ਤੇ ਪਲੀਜ਼ ਸਾਨੂੰ ਵੀ ਸਪੋਰਟ ਕਰੋ। ਤੇ ਕਈ ਕਮੈਂਟ ਕਰਦੇ ਆ, ਕਿਉਂ ਜਲੂਸ ਕਢਵਾ ਰਹੀਆਂ ਦੋਨੋਂ ਭੈਣਾਂ ਤੁਸੀਂ, ਦੋਨੋਂ ਇੱਕ ਦੂਜੇ ਦੀ, ਦੋਨੋਂ ਇੱਕ ਭੈਣ ਹੈ ਜਿਹੜੀ ਉਹਦੀ ਇੰਟਰਵਿਊ ਲੈਂਦੀ ਹੈ, ਤੇ ਵੇਖੋ ਉਹ ਦੋਨੋਂ ਕਿਵੇਂ ਜਲੂਸ ਕੱਢ ਰਹੀਆਂ ਹੈਗੀਆਂ, ਤੇ ਬੋਲਣ ਦਾ ਵੀ ਨਹੀਂ ਉਹਨੂੰ ਇੰਨਾ ਪਤਾ, ਤੇ ਕਈ ਕਮੈਂਟ ਕਰਦੇ ਆ, ਕੰਮ ਕਰਦਾ ਹੈਗਾ। ਤੇ ਕਾਲੋ ਹੈ, ਇਹ ਹੋਰ ਕਾਲੋ ਹੋਊਗੀ, ਐਂ ਹੈ ਜੋ ਹੈ, ਬਹੁਤ ਲੋਕ ਕਰਦੇ ਹੈਗੇ। ਤੇ ਕਹਿੰਦੀ ਤੁਹਾਡਾ ਸਵਾਗਤ ਹੈ ਅੱਜ ਦੇ ਚੈਨਲ ਵਿੱਚ। ਮੈਨੂੰ ਤਾਂ ਉਹਦਾ ਇੰਨਾ ਹਾਸਾ ਆਇਆ, ਭੈਣੇ ਚੈਨਲ ਨਹੀਂ ਹੁੰਦਾ ਤੇ ਬਲੌਗ ਹੁੰਦਾ, ਤੁਹਾਡਾ ਸਵਾਗਤ ਹੈ ਮੇਰੇ ਅੱਜ ਦੇ ਬਲੌਗ ਵਿੱਚ, ਐਵੇਂ ਆਖੀਦਾ ਹੁੰਦਾ। ਕਹਿੰਦੀ ਚੈਨਲ ਤੇ ਹੈ। ਫਿਰ ਉਹਨੇ ਬਾਅਦ ਚ ਪਤਾ ਨਹੀਂ ਦੇਖਿਆ ਵੀ ਨਹੀਂ, ਸੁਣਿਆ ਵੀ ਨਹੀਂ, ਉਸੇ ਤਰ੍ਹਾਂ ਹੀ ਉਹਨੇ ਵੀਡੀਓ ਅਪਲੋਡ ਕਰਤੀ ਤੇ ਦੇਖਦੀ ਵੀ ਨਹੀਂ, ਸਿੱਧਾ ਹੀ ਤੇ ਉਸੇ ਤਰ੍ਹਾਂ ਹੀ ਉਹਨੂੰ ਵਿਊ ਆਉਂਦੇ ਆ। ਤੇ ਮੈਂ ਤਾਂ ਲੋਕਾਂ ਦੀ ਕਮਾਲ ਸਮਝਦੀ ਹਾਂ, ਦੇਖ ਲਓ ਵੀ ਲੋਕ ਉਹੇ ਜਿਹੀਆਂ ਨੂੰ ਤਾਂ ਕਿੰਨੇ ਵਿਊ ਦਿੰਦੇ ਹੈਗੇ, ਕਿੰਨਾ ਦੇਖਦੇ ਹੈ, ਜਲੂਸ ਹੈ ਜਿਹੜਾ। ਤੇ ਜਿਹੜੇ ਹੋਰ ਲੋਕ ਹੈ ਤੇ ਉਹਨਾਂ ਨੂੰ ਨਹੀਂ ਦੇਖਦੇ ਗੇ। ਅਸੀਂ ਰੈਡੀ ਹੋ ਗਏ, ਅਸੀਂ ਹੁਣ ਜਾ ਰਹੇ ਹਾਂ ਮੇਰੀ ਭੈਣ ਕੋਲ, ਅਸੀਂ ਹੁਣ ਰੈਡੀ ਹੋ ਗਏ, I hope ਤੁਸੀਂ ਵਧੀਆ ਹੋਵੋਗੇ, ਤੇ ਅਸੀਂ ਰੈਡੀ ਹੋ ਗਏ, ਅਸੀਂ ਜਾ ਰਹੇ ਹੈਗੇ, ਅਸੀਂ ਹੁਣ ਇੱਥੇ ਜਾ ਰਹੇ ਹੈਗੇ। ਸਾਰਾ ਦਿਨ ਐਵੇਂ ਕਰਦੀ ਰਹਿੰਦੀ ਆ ਉਹ। ਤੇ ਪਲੀਜ਼ ਸਾਨੂੰ ਵੀ ਸਪੋਰਟ ਜ਼ਰੂਰ ਕਰੋ, ਸਾਡੇ ਚੈਨਲ ਨੂੰ, ਮੇਰੇ ਚੈਨਲ ਨੂੰ ਵੀ ਸਪੋਰਟ ਕਰੋ ਤੇ ਵੱਧ ਤੋਂ ਵੱਧ ਬਲੌਗ ਦੇਖਿਆ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ ਸਾਰੇ ਜਾਣੇ। ਤੇ ਮਿਲਦੇ ਆਂ ਕੱਲ੍ਹ ਇੱਕ ਨਵੇਂ ਬਲੌਗ ਵਿੱਚ। ਸਾਰਿਆਂ ਨੂੰ ਬਾਏ ਜੀ, ਸਤਿ ਸ਼੍ਰੀ ਅਕਾਲ।